ਸਾਡੇ ਮਾਨ ਜੋ ਕਮਿਸ਼ਨਰ ਸਾਹਿਬ ਅਸਤਾਰ ਗੁਰਪ੍ਰੀਤ ਸਿੰਘ ਪੁਲਰ ਆਈਪੀਐਸ ਜੀ ਉਹਨਾਂ ਵੱਲੋਂ ਦਿਸ਼ਾ ਨਿਰਦੇਸ਼ ਨੇ ਕਿ ਜਿਹੜੇ ਨਸ਼ਾ ਵੇਚਣ ਵਾਲੇ ਆ ਤੇ ਹਥਿਆਰਾਂ ਦੀ ਸਪਲਾਈ ਕਰਨ ਵਾਲੇ ਆ ਉਹਨਾਂ ਨੂੰ ਕਾਬੂ ਕੀਤਾ ਜਾਵੇ ਉਸੇ ਮੈਂਮ ਤਹਿਤ ਸਾਡੇ ਸੀਆਈਏ ਟੀਮ ਦੇ ਇੰਚਾਰਜ ਰਵੀ ਕੁਮਾਰ ਸਬ ਇੰਸਪੈਕਟਰ ਤੇ ਉਹਨਾਂ ਦੀ ਟੀਮ ਨੂੰ ਸਫਲਤਾ ਮਿਲੀ ਇਹਨਾਂ ਵੱਲੋਂ ਦੋ ਵਿਅਕਤੀ ਅਮਰਪਾਲ ਸਿੰਘ ਪੁੱਤਰ ਰੇਸ਼ਮ ਸਿੰਘ ਬਾਬਾ ਦੀਪ ਸਿੰਘ ਕਲੋਨੀ ਤੇ ਆਕਾਸ਼ ਕੁਮਾਰ ਪੁੱਤਰ ਅਰਵਿੰਦ ਕੁਮਾਰ ਅਰਦਨ ਸਿੰਘ ਚੌਂ ਨਵੀਂ ਬਾਦੀ ਇਹਨਾਂ ਨੂੰ ਕਾਬੂ ਕੀਤਾ ਤੇ ਇਹਨਾਂ ਪਾਸੋਂ ਦੋ ਪਿਸਟਲ 32 ਬੋਰ ਦੇ ਤੇ ਚਾਰ ਰੌਂਦ ਬਰਾਮਦ ਕੀਤੇ ਆ ਇਸ ਸੰਬੰਧੀ ਥਾਣਾ ਅਰਜੀਤ ਐਵਨਿਊ ਵਿਖੇ ਮੁਕਦਮਾ ਨੰਬਰ 47 ਅੰਡਰ ਸੈਕਸ਼ਨ 2359 ਆਰਮਜੈਕਟ ਜਿਹੜਾ ਵਾ ਪਰਚਾ ਦਰਜ ਕੀਤਾ ਗਿਆ ਤੇ ਇਹਨਾਂ ਨੂੰ ਅਦਮਾਨਜਕ ਅਦਾਲਤ ਵਿੱਚ ਪੇਸ਼ ਕੀਤਾ ਗਿਆ ਵਾ ਫਰਦਰ ਮਾਰਡ ਲੈ ਕੇ ਇਹਨਾਂ ਤੋਂ ਹੋਰ ਵੀ ਅਸਲਾ ਬਰਾਮਦ ਹੋਣ ਦੀ ਆਸ ਹੈ